ਹੋਈਆਂ ਨੇ ਕਿ ਇਸ ਵੇਲੇ ਤੱਕ ਉਹ ਇੱਕ ਸੌ ਉਣੰਜਾ ਬੰਦੇ ਜਿਨ੍ਹਾਂ ਨੂੰ Transfer ਜਾਂ ਐਡਜਸਟਮੈਂਟ ਜਾਂ ਪੋਸਟਿੰਗ ਕੀਤੀ ਗਈ, ਉਹਨਾਂ ਦਾ ਇੱਕ ਮਹੀਨਾ ਤੇ ਕਰੀਬ ਇੱਕ ਦਿਨ ਤੋਂ ਵੱਧ ਹੋ ਚੁੱਕੇ ਨੇ। ਇਹ ਆਰਡਰ ਇਮੀਡੀਏਟ ਇਫੈਕਟ ਕਿਹੜਾ ਹੁੰਦਾ ਹੈ ਕਿ ਹਜੇ ਤੱਕ ਇਹ ਪੈਂਡਿੰਗ ਪਿਆ ਹੈ ਜਾਂ ਫਿਰ ਇੰਪਲੀਮੈਂਟ ਨਹੀਂ ਹੋ ਸਕਿਆ? ਇਸ ਦੇ ਉੱਤੇ ਗੌਰ ਕਰਨ ਦੀ ਲੋੜ ਹੈ ਐਲਜੀ ਪ੍ਰਸ਼ਾਸਨ ਨੂੰ ਵੀ, ਐਮਡੀ ਸਾਹਿਬ ਨੂੰ ਵੀ, ਐਸਈ ਸਾਹਿਬ ਨੂੰ ਵੀ, ਜੋ ਕਿ Jpdcl ਦੀ ਸਮੂਥ ਫੰਕਸ਼ਨਿੰਗ ਚਾਹੁੰਦੇ ਨੇ। ਕਿਆ ਇਹੀ ਸਮੂਥ ਫੰਕਸ਼ਨਿੰਗ ਹੈ?
ਹੋਇਆ।
ਵਿੱਚੋਂ ਸਰ ਸਰ ਇਹਦੇ ਵਿੱਚੋਂ ਦੋ ਚੀਜ਼ਾਂ ਨੇ ਸਰ।
ਜੀ ਜੀ ਜੀ
ਅਸੀਂ ਆਰਡਰ ਕਰ ਦਿੱਤਾ, ਇਹਦਾ ਇੰਪਲੀਮੈਂਟ ਕਰਨਾ ਜਿਹੜਾ ਹੁੰਦਾ, ਉਹ ਆਪਣੇ ਜਿਹੜੇ ਡੀਡੀਓਜ਼ ਹੁੰਦੇ ਉਹਨਾਂ ਨੂੰ ਕਰਨਾ ਹੁੰਦਾ ਕਿ ਬਈ ਉਹ ਮਤਲਬ ਰਿਲੀਵ ਤਾਂ ਕਰਨੇ ਜੁਆਇਨ।
ਅੱਛਾ,
ਉਹ ਜਦ ਤੱਕ ਨਾ ਸਾਨੂੰ ਲਿਖਣਗੇ ਤਾਂ ਤਾਂ ਤੁਹਾਡੇ ਸਾਨੂੰ ਕੋਈ ਖਬਰ ਤਾਂ ਆਣੀ ਨਹੀਂ ਸਰ।
ਕਿਉਂਕਿ ਕਾਪੀ ਟੂ ਤੇ ਸਾਰੇ ਚੀਫ ਇੰਜੀਨੀਅਰਸ ਨੂੰ ਵੀ ਗਈ ਹੋਈ ਹੈ, ਆਪਣਾ ਸੌਰੀ, ਐਕਸੀਅਨਸ ਨੂੰ ਵੀ ਗਈ ਹੋਈ ਹੈ, ਐਸਈ ਸਾਹਿਬ ਨੂੰ ਵੀ ਗਈ ਹੋਈ ਹੈ, ਐਮਡੀ ਸਾਹਿਬ ਨੂੰ ਵੀ ਗਈ ਹੋਈ ਹੈ ਔਰ ਐਗਜ਼ੀਕਿਊਟਿਵ ਇੰਜੀਨੀਅਰਸ ਨੂੰ ਵੀ ਗਈ ਹੋਈ ਹੈ।
ਹਾਂ ਹਾਂ ਬਿਲਕੁਲ ਗਈ ਹੋਈ ਹੈ, ਬਿਲਕੁਲ ਐਕਸੀਅਨਸ ਉਹ ਸਾਰਿਆਂ ਨੂੰ ਸਾਰਿਆਂ ਨੂੰ ਗਈ ਹੈ, ਬਿਲਕੁਲ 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 ਗਈ ਹੈ।
ਤੋ ਸਟਿਲ ਪੈਡਰ ਜੋ ਆਰਡਰ is pending,
ਬਿਲਕੁਲ ਸਰ। अब कोई पता नहीं सर, अब हमने आज एक चिट्ठी बनाई थी।
ਮਤਲਬ ਤੁਹਾਨੂੰ ਕੁਝ ਨਹੀਂ ਪਤਾ?
नहीं सर, हमें अभी इंटीमेशन नहीं ना आई कोई।
ਦੱਸਿਆ ਕਿ ਅਸੀਂ ਇੱਥੋਂ ਆਰਡਰ ਕੱਢ ਦਿੰਦੇ ਹਾਂ, ਅੱਗੇ ਐਕਸੀਅਨਸ ਦਾ ਕੰਮ ਹੁੰਦਾ ਹੈ ਉਹਨੂੰ ਇੰਪਲੀਮੈਂਟ ਕਰਨਾ।
ਹਾਂ ਹਾਂ
ਤੁਹਾਡੇ ਕੋਲ ਆਰਡਰ ਆਇਆ ਕਿ ਨਹੀਂ ਆਇਆ?
ਸਰ, ਮੈਨੂੰ ਇਸ ਲਈ ਮੈਂ ਇਸ ਮੀਟਿੰਗ ਮੈਂ ਬਾਹਰ ਹੀ ਹਾਂ, ਫੀਲਡ 'ਚ ਹਾਂ, ਮੈਨੂੰ ਆਰਡਰ ਰੈਡੀਲੀ ਅਵੇਲੇਬਲ ਨਹੀਂ ਮੇਰੇ ਕੋਲ ਇਸ ਲਈ।
ਓਕੇ sir, order number order number C J A D M oblique eighty four of two zero two four.
ਜ਼ੁਬਾਨ ਜ਼ਬਾਨੀ ਮੈਨੂੰ ਯਾਦ ਨਹੀਂ order ਦੇ ਬਾਰੇ। ਉਹ ਅੱਛਾ, ਕਿਸ ਸਪੈਸੀਫਿਕ ਕਿਸ ਬੰਦੇ ਦਾ?
Sir, one forty nine officials ਨੇ।
ਹਾਂ, ਹੋ ਗਿਆ ਹੋਣਾ ਨਾ ਸਰ, ਹੋ ਗਿਆ ਹੋਣਾ।
ਸਰ, ਹੋ ਨਹੀਂ ਗਿਆ, ਐਕਚੁਅਲੀ ਵਿੱਚ ਨਹੀਂ ਹੋਇਆ ਤਾਂ ਇਸੇ ਕਰਕੇ ਅਸੀਂ ਤੁਹਾਨੂੰ ਕਨਫਰਮ ਕਰਨਾ ਚਾਹੁੰਦੇ ਹਾਂ। ਤੁਸੀਂ ਦੱਸੋ, ਹੋਇਆ ਕਿ ਨਹੀਂ ਹੋਇਆ?
ਇਹ ਹੋ ਗਿਆ ਨਾ ਉਹਦਾ ਅਗਰ।
ਹੋ ਗਿਆ ਤਾਂ ਕਿ Technician three, Technician four and Class fourth ਜਿਹੜੇ ਆਫੀਸ਼ੀਅਲਸ ਨੇ, ਇਹਨਾਂ ਦਾ hereby made with immediate effect.
ਹੂੰ ਹੂੰ
ਤੋ ਸਰ, ਇੱਕ ਮਹੀਨੇ ਤੋਂ ਉੱਪਰ ਹੋ ਗਿਆ ਹੈ, ਤੋ ਅਸੀਂ ਸਿਰਫ ਇਹ ਕਨਫਰਮ ਕਰਨਾ ਚਾਹੁੰਦੇ ਸੀ ਕਿ ਤੁਹਾਡੇ ਐਂਡ ਤੋਂ ਆਰਡਰ ਇੰਪਲੀਮੈਂਟ।
ਹੂੰ ਹੂੰ ਦੇਖੋ ਨਾ, ਮੇਰੇ ਕੋਲ ਮੇਰੇ ਕੋਲ ਤੇ ਜਿਹੜੇ ਬੰਦੇ Transfer ਹੋਏ ਦੇ ਹੋਣ, ਜਦ ਤੱਕ ਉਹਨਾਂ ਦੀ ਰਿਪਲੇਸਮੈਂਟ ਨਹੀਂ ਆਏਗੀ ਤੇ ਮੈਂ ਤੇ ਰਿਲੀਵ ਨਹੀਂ ਕਰਾਂਗਾ, ਮੈਂ ਤੇ ਲੈਟਰ ਲਿਖੇਗੀ।
ਹੂੰ ਹੂੰ
ਠੀਕ ਹੈ ਨਾ? ਬਾਕੀ ਸਟਾਫ ਦੀ ਸ਼ਾਰਟੇਜ ਹੈ ਤੇ ਅ ਮੈਂ ਮੇਰੇ ਕੋਲ ਆਏ ਨਹੀਂ ਬੰਦੇ ਤੇ ਮੈਂ ਰਿਲੀਵ ਨਹੀਂ ਕੀਤੇ।
AAPSI SAANJH TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੇਜਿੰਦਰਪਾਲ ਸਿੰਘ। ਆਮ ਤੌਰ ਤੇ ਬਿਜਲੀ ਮਹਿਕਮਾ ਯਾਨੀ Jpdcl ਦੀਆਂ ਖਬਰਾਂ ਸੁਰਖੀਆਂ ਤੇ ਰਹਿੰਦੀਆਂ ਹਨ। ਕਦੇ ਸਮਾਰਟ ਮੀਟਰਸ ਨੂੰ ਲੈ ਕੇ Jpdcl ਜਿਹੜਾ ਹੈ ਉਹਨੂੰ ਮੀਡੀਆ ਜਿਹੜਾ ਹੈ ਉਹ ਘੇਰਦਾ ਰਹਿੰਦਾ ਹੈ ਅਤੇ ਕਦੇ ਬਿਜਲੀ ਦੇ ਵਧੇ ਹੋਏ ਬਿੱਲਾਂ ਨੂੰ ਲੈ ਕੇ।
ਬਿਜਲੀ ਦੇ ਵਧੇ ਹੋਏ ਬਿੱਲ ਵੀ ਇੱਕ ਸਿਰਦਰਦੀ ਬਣ ਜਾਂਦੇ ਹਨ Jpdcl ਦੀ। ਲੇਕਿਨ ਇਸ ਵਾਰ ਜਿਹੜੀ ਅਸੀਂ ਖਬਰ ਲੈ ਕੇ ਆਏ ਹਾਂ, ਉਹ ਕੁਝ ਅਲੱਗ ਹੈ। ਨਾ ਉਹ ਸਮਾਰਟ ਮੀਟਰਸ ਨੂੰ ਲੈ ਕਰਕੇ ਹੈ ਔਰ ਨਾ ਹੀ ਉਹ ਬਿਜਲੀ ਦੇ ਵਧੇ ਹੋਏ ਬਿਲਸ ਨੂੰ ਲੈ ਕਰਕੇ ਹੈ। ਇਸ ਵਾਰ ਦੀ ਖਬਰ ਹੈ, ਮੈਂ ਤੁਹਾਨੂੰ ਦੱਸ ਦਿਆਂ, ਟਰਾਂਸਫਰਸ ਅਤੇ ਪੋਸਟਿੰਗਸ ਨੂੰ ਲੈ ਕਰਕੇ। ਟਰਾਂਸਫਰਾਂ ਕਈ ਵਾਰ ਮਹਿਕਮੇ ਜਿਹੜੇ ਨੇ, ਉਹ ਆਪਣੇ ਜਿਹੜੇ ਕਰਿੰਦੇ ਹੁੰਦੇ ਨੇ, EMPLOYEES ਹੁੰਦੇ ਨੇ, ਜਿਹੜੇ ਉਹਨਾਂ ਦੇ ਆਫੀਸ਼ੀਅਲਸ ਹੁੰਦੇ ਨੇ, ਉਹਨਾਂ ਦੀਆਂ ਟਰਾਂਸਫਰਾਂ ਕਰਦੇ ਨੇ, ਇਧਰੋਂ ਉਧਰ ਤੇ ਉਧਰੋਂ ਇੱਧਰ। ਉਹਨਾਂ ਦੇ ਐਮਡੀ ਜਿਹੜੇ ਹਨ, ਐਮਡੀ ਸਾਹਿਬ ਇੱਕ ਲੈਟਰ ਲਿਖਦੇ ਨੇ। ਮੈਂ ਉਹਦਾ ਕੋਟ ਕਰ ਦਿਆਂ ਨੰਬਰ ਵੀ। ਲੈਟਰ ਦਾ reference number M D oblique J P D C L oblique A D M oblique two three oblique four nine zero dated ਬਾਰਾਂ ਛੇ ਵੀਹ ਸੌ ਚੌਵੀ, ਯਾਨੀ ਕਿ ਜੂਨ ਮਹੀਨੇ ਦੀ ਬਾਰਾਂ ਤਰੀਕ ਨੂੰ ਮੈਨੇਜਿੰਗ ਡਾਇਰੈਕਟਰ Jpdcl ਜਿਹੜੇ ਨੇ, ਉਹ ਚੀਫ ਇੰਜੀਨੀਅਰ ਸਾਹਿਬ ਨੂੰ ਕੁਝ ਲੈਟਰ ਲਿਖਦੇ ਨੇ ਕਿ ਸਬਜੈਕਟ ਕੀ ਹੈ। ਸਬਜੈਕਟ ਹੁੰਦਾ ਹੈ ਕਿ transfers oblique adjustment of officials of J P C D L J P D C L Jammu province. Chief engineer ਸਾਹਿਬ ਉਸ ਲੈਟਰ ਦਾ ਰੈਫਰੈਂਸ ਦੇ ਕੇ, ਜਿਹੜਾ ਕਿ ਬਾਰ੍ਹਵਾਂ ਬਾਰਾਂ ਤਰੀਕ ਛੇਵੇਂ ਮਹੀਨੇ ਦੀ ਵੀਹ ਸੌ ਚੌਵੀ ਨੂੰ ਉਹਨਾਂ ਤੱਕ ਪਹੁੰਚਦਾ ਹੈ, ਉਸ ਦਾ ਰੈਫਰੈਂਸ ਦੇ ਕੇ ਇੱਕ ਆਰਡਰ ਕੱਢਦੇ ਨੇ। ਉਸ ਆਰਡਰ ਦਾ ਨੰਬਰ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿਆਂ, ਜੋ ਕਿ Office of the Chief Engineer Distribution J P C D L J P D C L Jammu ਤੋਂ ਨਿਕਲਦਾ ਹੈ, ਚੀਫ ਇੰਜੀਨੀਅਰ ਦੇ ਦਫ਼ਤਰ ਦੇ ਵਿੱਚੋਂ। ਉਸ ਆਰਡਰ ਦਾ ਨੰਬਰ ਹੈ C E J oblique A D M oblique eight four of two zero two four, ਯਾਨੀ ਕਿ ਚੁਰਾਸੀ ਆਫ ਵੀਹ ਸੌ ਚੌਵੀ। ਇਸ ਆਰਡਰ ਨੂੰ ਕੱਢਿਆ ਜਾਂਦਾ ਹੈ ਠੀਕ ਐਮਡੀ ਸਾਹਿਬ ਦੇ ਰੈਫਰੈਂਸ ਆਰਡਰ ਜਿਹੜਾ ਲੈਟਰ ਹੈ, ਉਹਦੇ ਇੱਕ ਮਹੀਨੇ ਦੇ ਬਾਅਦ, ਯਾਨੀ ਕਿ ਬਾਰਾਂ ਸੱਤ ਵੀਹ ਸੌ ਚੌਵੀ ਡੇਟਡ ਇਹ ਆਰਡਰ ਹੈ। ਔਰ ਇਸ ਆਰਡਰ ਦੇ ਵਿੱਚ ਉੱਪਰ ਦੀਆਂ ਦੋ ਲਾਈਨਾਂ ਮੈਂ ਪੜ੍ਹ ਕੇ ਜ਼ਰੂਰ ਸੁਣਾਉਣਾ ਚਾਹਾਂਗਾ। ਉਹਦੇ 'ਚ ਲਿਖਿਆ ਹੋਇਆ, "In order to ensure smooth functioning of work of corporation," ਯਾਨੀ ਕਿ J P D C L, "the following uh, transfer oblique posting of Technician three, Technician four and Class four Class four are hereby made with immediate effect." ਯਾਨੀ ਕਿ ਛੇਤੀ ਤੋਂ ਛੇਤੀ ਜਿਨ੍ਹਾਂ ਵੀ ਕੰਸਰਨਡ ਅਫਸਰਾਂ ਨੂੰ ਇਹ ਆਰਡਰ ਪਹੁੰਚੇਗਾ, ਉਹ ਛੇਤੀ ਤੋਂ ਛੇਤੀ ਇਹਦੇ ਉੱਤੇ ਨੈਸੈਸਰੀ ਐਕਸ਼ਨ ਲੈਣ। ਔਰ ਇਸ ਆਰਡਰ ਦੇ ਅਖੀਰ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਹੈ, "Copy to ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ copy to managing director J P D C L, ਯਾਨੀ ਉਹਨਾਂ ਨੂੰ ਕਾਪੀ ਇਸ ਆਰਡਰ ਦੀ ਪਹੁੰਚ ਗਈ ਹੈ ਕਿ ਤੁਹਾਡੇ ਰੈਫਰੈਂਸ ਨੰਬਰ ਦੇ ਉੱਤੇ ਅਸੀਂ ਇਹ ਆਰਡਰ ਕਰ ਦਿੱਤਾ ਹੈ। ਫਿਰ ਐਸਈ ਜੋ Q and M circle J P D C L ਨੂੰ ਇੱਕ ਕਾਪੀ ਜਾਂਦੀ ਹੈ, ਉਸ ਤੋਂ ਬਾਅਦ ਕਠੂਆ ਔਰ jammu ਦੋਨਾਂ ਨੂੰ। ਉਸ ਤੋਂ ਬਾਅਦ ਐਗਜ਼ੀਕਿਊਟਿਵ ਇੰਜੀਨੀਅਰ ਯਾਨੀ ਐਕਸੀਐਨ ਜੋ ਕਠੂਆ ਔਰ jammu ਦੇ for information and necessary action, ਯਾਨੀ ਕਿ ਫਟਾਫਟ ਇਹਨਾਂ ਦੇ ਉੱਤੇ ਐਕਸ਼ਨ ਲੈਣ ਦੇ ਲਈ ਇਹ ਆਰਡਰ ਜਿਹੜਾ ਹੈ ਉਹ ਕੀਤਾ ਜਾਂਦਾ ਹੈ। ਔਰ ਇਹ ਆਰਡਰ ਹੈ ਇੱਕ ਸੌ ਉਣਵੰਜਾ ਆਫੀਸ਼ੀਅਲਸ ਦਾ। ਕਹਿੰਦੇ ਨੇ ਕਿ ਇਹ ਆਰਡਰ ਜਿਹੜਾ ਹੈ ਹਵਾ ਦੇ ਵਿੱਚ ਹੀ ਚੱਲ ਰਿਹਾ ਹੈ। ਜਦੋਂ ਅਸੀਂ ਇਸ ਆਰਡਰ ਕਾਪੀ ਨੂੰ ਲੈ ਕੇ ਚੀਫ ਇੰਜੀਨੀਅਰ ਆਫਿਸ ਦੇ ਵਿੱਚ ਕਾਲ ਕੀਤੀ ਤਾਂ ਉਹਨਾਂ ਦੇ ਨਾਲ ਅੱਗੋਂ ਜੋ ਉੱਥੇ ਦੇ ਮੈਡਮ ਬੈਠੇ ਸੀ, ਉਹਨਾਂ ਨੇ ਸਾਨੂੰ ਕਿਹਾ ਕਿ ਇਸ ਆਰਡਰ ਦੇ ਬਾਰੇ 'ਚ ਮੈਨੂੰ ਕੁਝ ਨਹੀਂ ਪਤਾ। ਤੋ ਅਸੀਂ ਉਹਨਾਂ ਨੂੰ ਕਿਹਾ ਕਿ ਕੰਸਰਨਡ ਬੰਦਾ ਦਿਓ ਜਿਹੜਾ ਸਾਨੂੰ ਇਸ ਦੀ ਇਨਫੋਰਮੇਸ਼ਨ ਦੇਵੇ ਜਾਂ ਫਿਰ ਚੀਫ ਇੰਜੀਨੀਅਰ ਸਾਹਿਬ ਦੇ ਨਾਲ ਸਾਡੀ ਗੱਲਬਾਤ ਕਰਵਾਓ। ਉਹਨਾਂ ਨੇ ਸਾਨੂੰ ਇੱਕ ਕੰਸਰਨਡ ਹੈੱਡ ਕਲਰਕ ਜਿਹੜੇ ਸੀ ਉਹਨਾਂ ਦਾ ਨੰਬਰ ਦਿੱਤਾ। ਅਸੀਂ ਉਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਦੇ ਨਾਲ ਗੱਲਬਾਤ ਦੇ ਵਿੱਚ ਉਹਨਾਂ ਦਾ ਕੀ ਕਹਿਣਾ ਸੀ ਉਹ ਅਸੀਂ ਤੁਹਾਨੂੰ ਪੂਰੀ ਆਡੀਓ ਸੁਣਾਵਾਂਗੇ। ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਐਕਸੀਅਨਸ ਦੇ ਨਾਲ ਗੱਲ ਕਰੋ, ਕਿਉਂਕਿ ਸਾਡਾ ਕੰਮ ਸਿਰਫ ਆਰਡਰ ਕੱਢਣਾ ਹੁੰਦਾ ਹੈ, ਇੰਪਲੀਮੈਂਟ ਕਰਨਾ ਕੰਸਰਨਡ ਐਕਸੀਅਨਸ ਦਾ ਕੰਮ ਹੁੰਦਾ ਹੈ। ਤਾਂ ਜਦੋਂ ਅਸੀਂ ਉਹਨਾਂ ਦੇ ਕੋਲੋਂ ਹੀ ਨੰਬਰ ਲੈ ਕੇ ਕੰਸਰਨਡ ਐਕਸੀਅਨਸ ਜਿਹੜੇ ਸੀਗੇ ਉਹਨਾਂ ਦੇ ਨਾਲ ਗੱਲਬਾਤ ਦੀ ਕੋਸ਼ਿਸ਼ ਕੀਤੀ ਤਾਂ ਦੋ ਐਕਸੀਅਨਸ ਦੇ ਨਾਲ ਸਾਡੀ ਗੱਲਬਾਤ ਹੋਈ। ਮਜ਼ੇਦਾਰ ਗੱਲ ਤਾਂ ਇਹ ਹੈ ਕਿ ਇੱਕ ਐਕਸੀਅਨ ਸਨ ਜਿਹੜੇ ਕਹਿ ਰਹੇ ਸੀ ਕਿ ਆਰਡਰ ਆਇਆ ਹੋਣਾ। ਜਦੋਂ ਅਸੀਂ ਉਹਨਾਂ ਨੂੰ ਨੰਬਰ ਆਰਡਰ ਨੰਬਰ ਦਿੱਤਾ ਤਾਂ ਸ਼ਾਇਦ ਉਹਨਾਂ ਨੂੰ ਲੱਗਿਆ ਕਿ ਨਹੀਂ, ਇਹ ਆਰਡਰ ਆਇਆ ਹੈ। ਫਿਰ ਉਹਨਾਂ ਦਾ ਕਹਿਣਾ ਕੀ ਸੀ ਉਹ ਵੀ ਤੁਸੀਂ ਸੁਣੋ। ਫਿਰ ਦੂਸਰੇ ਐਕਸੀਅਨ ਜਿਹੜੇ ਇੱਕ ਹੋਰ ਡਿਵੀਜ਼ਨ ਦੇ, ਉਹਨਾਂ ਦੇ ਨਾਲ ਸਾਡੀ ਗੱਲਬਾਤ ਹੋਈ, ਉਹਨਾਂ ਦਾ ਕੀ ਕਹਿਣਾ ਸੀ ਉਹ ਵੀ ਅਸੀਂ ਜਿਹੜੀ ਆਡੀਓ ਹੈ ਉਹ ਤੁਹਾਨੂੰ ਤਰਤੀਬਵਾਰ ਸੁਣਾਵਾਂਗੇ। ਪਰ ਸਭ ਤੋਂ ਪਹਿਲਾਂ ਆਓ ਸੁਣਦੇ ਹਾਂ ਉਹ ਆਡੀਓ ਜਿਹੜੀ ਸਾਡੀ ਹੈੱਡ ਕਲਰਕ ਚੀਫ ਇੰਜੀਨੀਅਰ ਦੇ ਨਾਲ ਗੱਲ ਹੋਈ, ਉਹਨਾਂ ਦਾ ਕੀ ਕਹਿਣਾ ਸੀ ਇਸ ਆਰਡਰ ਦੇ ਬਾਰੇ 'ਚ। ਤੇ ਫਿਰ ਉਸ ਤੋਂ ਬਾਅਦ ਅਸੀਂ ਦੋਵੇਂ ਐਕਸੀਅਨਸ, ਇੱਕ ਡਿਵੀਜ਼ਨ ਟੂ ਔਰ ਇੱਕ ਡਿਵੀਜ਼ਨ ਥ੍ਰੀ, ਇਹਨਾਂ ਦੇ ਨਾਲ ਹੋਈ ਗੱਲਬਾਤ ਵੀ ਤੁਹਾਨੂੰ ਸੁਣਾਵਾਂਗੇ ਔਰ ਫਿਰ ਤੁਸੀਂ ਆਪ ਅੰਦਾਜ਼ਾ ਲਗਾਓ। ਔਰ ਐਲਜੀ ਸਾਹਿਬ, ਐਮਡੀ ਸਾਹਿਬ Jpdcl ਦੋਨਾਂ ਨੂੰ ਇਹ ਵੀਡੀਓ ਜਿਹੜੀ ਹੈ ਇਹ ਪਹੁੰਚਦੀ ਕਰੋ, ਸ਼ੇਅਰ ਕਰੋ ਵੱਧ ਤੋਂ ਵੱਧ, ਤਾਂ ਜੋ ਇਸ ਆਰਡਰ ਨੂੰ ਲੈ ਕੇ ਜੋ ਅਟਕਲਾਂ ਲੱਗੀਆਂ ਹੋਈਆਂ ਨੇ ਕਿ ਇਸ ਵੇਲੇ ਤੱਕ ਉਹ ਇੱਕ ਸੌ ਉਣਵੰਜਾ ਬੰਦੇ ਜਿਨ੍ਹਾਂ ਨੂੰ Transfer ਜਾਂ ਐਡਜਸਟਮੈਂਟ ਜਾਂ ਪੋਸਟਿੰਗ ਕੀਤੀ ਗਈ, ਉਹਨਾਂ ਦਾ ਇੱਕ ਮਹੀਨਾ ਤੇ ਕਰੀਬ ਇੱਕ ਦਿਨ ਤੋਂ ਵੱਧ ਹੋ ਚੁੱਕੇ ਨੇ। ਇਹ ਆਰਡਰ ਇਮੀਡੀਏਟ ਇਫੈਕਟ ਕਿਹੜਾ ਹੁੰਦਾ ਹੈ ਕਿ ਹਜੇ ਤੱਕ ਇਹ ਪੈਂਡਿੰਗ ਪਿਆ ਹੈ ਜਾਂ ਫਿਰ ਇੰਪਲੀਮੈਂਟ ਨਹੀਂ ਹੋ ਸਕਿਆ।
ਇਸ ਦੇ ਉੱਤੇ ਗੌਰ ਕਰਨ ਦੀ ਲੋੜ ਹੈ ਐਲਜੀ ਪ੍ਰਸ਼ਾਸਨ ਨੂੰ ਵੀ, ਐਮਡੀ ਸਾਹਿਬ ਨੂੰ ਵੀ, ਐਸਈ ਸਾਹਿਬ ਨੂੰ ਵੀ, ਜੋ ਕਿ Jpdcl ਦੀ ਸਮੂਥ ਫੰਕਸ਼ਨਿੰਗ ਚਾਹੁੰਦੇ ਨੇ। ਕਿਆ ਇਹੀ ਸਮੂਥ ਫੰਕਸ਼ਨਿੰਗ ਹੈ? ਆਓ ਸੁਣਦੇ ਹਾਂ ਉਹ ਸਾਰੀ ਆਡੀਓਜ਼। ਪਹਿਲਾਂ ਆਡੀਓ ਅਸੀਂ ਤੁਹਾਨੂੰ ਸੁਣਾਵਾਂਗੇ ਜੋ ਹੈੱਡ ਕਲਰਕ ਦੇ ਨਾਲ ਗੱਲ ਹੋਈ, ਜਿਨ੍ਹਾਂ ਦਾ ਕਹਿਣਾ ਸੀ ਕਿ ਸਾਡਾ ਕੰਮ ਚੀਫ ਇੰਜੀਨੀਅਰ ਆਫਿਸ ਤੋਂ ਆਰਡਰ ਕੱਢਣਾ ਹੈ, ਇੰਪਲੀਮੈਂਟ ਕਰਨਾ ਐਕਸੀਅੰਸ ਦਾ ਕੰਮ ਹੈ। ਤੇ ਉਸ ਤੋਂ ਬਾਅਦ ਦੋ ਐਕਸੀਅੰਸ ਦੇ ਨਾਲ ਸਾਡੀ ਗੱਲਬਾਤ ਹੋਈ, ਤੀਸਰਿਆਂ ਦੇ ਨਾਲ ਸਾਡਾ ਕੰਟੈਕਟ ਨਹੀਂ ਹੋ ਪਾਇਆ, ਲੇਕਿਨ ਉਹਨਾਂ ਦੋਨਾਂ ਨੇ ਕੀ ਕਿਹਾ, ਆਓ ਉਹ ਵੀ ਸੁਣਦੇ ਹਾਂ।
ਹੈਲੋ।
ਹੈਲੋ ਹੈਲੋ।
ਵਾਹਿਦ ਜੀ ਬੋਲ ਰਹੇ?
ਜੀ ਜੀ।
ਅ, ਵਾਹਿਦ ਜੀ, ਤੁਹਾਡਾ ਨੰਬਰ ਜਿਹੜਾ ਹੈ ਉਹ ਮਿਲਿਆ ਸਾਨੂੰ ਤੁਹਾਡੇ ਆਫਿਸ ਤੋਂ।
ਜੀ।
ਮੈਡਮ ਨੇ ਤੁਹਾਡਾ ਨੰਬਰ ਦਿੱਤਾ ਹੈ। ਸਰ, ਇੱਕ ਇਨਫੋਰਮੇਸ਼ਨ ਚਾਹੀਦੀ ਸੀ।
ਜੀ। ਜੀ।
ਬਾਰਾਂ ਸੱਤ ਚੌਵੀ ਨੂੰ ਇੱਕ ਆਰਡਰ ਨਿਕਲਦਾ ਹੈ, Transfer adjustment of officials of J K P D C L Jammu province.
J K P D C L?
ਹਾਂਜੀ ਹਾਂਜੀ ਸਰ, ਬਾਰਾਂ ਸੱਤ ਚੌਵੀ ਨੂੰ order number C J A D M oblique eighty four of two zero two four.
ਅੱਛਾ। Thirty three, thirty three?
Eighty four.
Eighty four, ਅੱਛਾ, eighty four of
ਠੀਕ ਹੈ, eighty four of two zero two four.
ਜੀ।
ਤੋ ਇਹ ਜੋ ਆਰਡਰ ਨੰਬਰ ਹੈ, ਇਹ ਇੱਕ ਸੌ ਉਣੰਜਾ ਜਿਹੜੇ ਆਫੀਸ਼ੀਅਲਸ ਹੈ ਉਹਨਾਂ ਦੀ Transfer ਦਾ ਹੈ।
ਜੀ। ਹਾਂਜੀ ਹਾਂਜੀ।
ਤੋ ਉਸ ਆਰਡਰ ਦੇ ਟੌਪ ਤੇ ਲਿਖਿਆ ਦਾ ਹੈ ਕਿ hereby made with immediate effect.
ਜੀ।
ਤੋ ਸਰ, ਅੱਜ ਇੱਕ ਮਹੀਨਾ ਤੇ ਸ਼ਾਇਦ ਇੱਕ ਦੋ ਦਿਨ ਹੋ ਗਏ।
ਬਿਲਕੁਲ ਹੋ ਗਏ।
ਇਹ ਅ, ਹਜੇ ਤੱਕ ਇੰਪਲੀਮੈਂਟ ਹੋਇਆ ਹੈ ਜਾਂ ਨਹੀਂ ਹੋਇਆ ਹੈ?
ਅਜੇ ਤੱਕ ਤਾਂ ਇੰਪਲੀਮੈਂਟ ਹੋਇਆ ਪਤਾ ਨਹੀਂ, ਹੁਣ ਕੀ ਪਤਾ ਕਿ ਕੰਸਰਨ ਨੂੰ ਕੀ ਕੀਤਾ ਉਹਨੇ, ਕੀਤਾ ਵੀ ਹੈ ਕੁਛ ਕਿ ਨਹੀਂ ਕੀਤਾ ਸਰ।
ਨਹੀਂ, ਮਤਲਬ ਕਿਉਂਕਿ ਅਸੀਂ ਤੇ ਤੁਹਾਡੇ ਕੋਲੋਂ ਪੁੱਛਣਾ ਨਾ, ਹੈਡ ਕਲਰਕ ਤੁਸੀਂ ਹੋ।
ਜੀ।
ਤੋ ਤੁਸੀਂ ਦੱਸੋ ਨਾ ਕਿ ਕ- ਕਿਉਂਕਿ ਤੁਸੀਂ ਤੇ ਆਫਿਸ ਵਿੱਚ ਹੀ ਹੋ ਤੇ ਤੁਹਾਨੂੰ ਤੇ ਪਤਾ ਹੋਏਗਾ ਨਾ ਕਿ ਇੰਪਲੀਮੈਂਟ ਹੋਇਆ ਹੈ ਜਾਂ ਨਹੀਂ ਹੋਇਆ ਹੈ। ਅਗਰ ਹੋ ਗਿਆ ਹੈ, ਅਗਰ ਹੋ ਗਿਆ ਹੈ ਤੇ ਕਦੋਂ ਹੋਇਆ ਹੈ?
ਸਰ, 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 ਇਹਦੇ ਵਿੱਚੋਂ ਸਰ ਸਰ ਇਹਦੇ ਵਿੱਚੋਂ ਦੋ ਚੀਜ਼ਾਂ ਨੇ ਸਰ।
ਜੀ ਜੀ ਜੀ।
ਅਸੀਂ ਆਰਡਰ ਕਰ ਦਿੱਤਾ, ਇਹਦਾ ਇੰਪਲੀਮੈਂਟ ਕਰਨਾ ਜਿਹੜਾ ਹੁੰਦਾ ਉਹ ਆਪਣੇ ਜਿਹੜੇ ਡੀਡੀਓਜ਼ ਹੁੰਦੇ ਉਹਨਾਂ ਨੂੰ ਕਰਨਾ ਹੁੰਦਾ ਕਿ ਬਈ ਉਹ ਮਤਲਬ ਰਿਲੀਵ ਤੋਂ ਕਰਨੇ ਜੁਆਇਨ।
ਅੱਛਾ।
ਉਹ ਜਦ ਤੱਕ ਨਾ ਸਾਨੂੰ ਲਿਖਣਗੇ ਤਾਂ ਤਾਂ ਤੁਹਾਡੇ ਸਾਨੂੰ ਕੋਈ ਖਬਰ ਤਾਂ ਆਣੀ ਨਹੀਂ ਸਰ।
ਕਿਉਂਕਿ ਕਾਪੀ ਟੂ ਤੇ ਸਾਰੇ ਚੀਫ ਇੰਜੀਨੀਅਰਸ ਨੂੰ ਵੀ ਗਈ ਹੋਈ ਹੈ ਆਪਣਾ, ਸੌਰੀ, ਐਕਸੀਅੰਸ ਨੂੰ ਵੀ ਗਈ ਹੋਈ ਹੈ, ਐਸਈ ਸਾਹਿਬ ਨੂੰ ਵੀ ਗਈ ਹੋਈ ਹੈ, ਐਮਡੀ ਸਾਹਿਬ ਨੂੰ ਵੀ ਗਈ ਹੋਈ ਹੈ ਔਰ ਐਗਜ਼ੀਕਿਊਟਿਵ ਇੰਜੀਨੀਅਰਸ ਨੂੰ ਵੀ ਗਈ ਹੋਈ ਹੈ।
ਹਾਂ ਹਾਂ ਬਿਲਕੁਲ ਗਈ ਹੋਈ ਹੈ, ਬਿਲਕੁਲ ਐਕਸੀਅਨ ਉਹ ਸਾਰਿਆਂ ਨੂੰ ਸਾਰਿਆਂ ਨੂੰ ਗਈ ਹੋਈ ਹੈ, ਬਿਲਕੁਲ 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 ਗਈ ਹੈ।
ਤੋ ਸਟਿਲ ਪੈਡਰ ਜੋ ਆਰਡਰ is pending.
ਬਿਲਕੁਲ ਸਰ। अब कोई पता नहीं सर, अब हमने आज एक चिट्ठी बनाई थी।
ਮਤਲਬ ਤੁਹਾਨੂੰ ਕੁਝ ਨਹੀਂ ਪਤਾ?
नहीं सर, हमें अभी इंटीमेशन नहीं ना आई कोई भी।
ਤਾਂ ਫਿਰ ਸਾਨੂੰ ਇਹ ਇਨਫੋਰਮੇਸ਼ਨ ਕਿੱਥੋਂ ਮਿਲੇਗੀ ਫਿਰ ਕਿ ਆਰਡਰ ਇੰਪਲੀਮੈਂਟ ਹੋਇਆ ਜਾਂ ਨਹੀਂ ਹੋਇਆ?
ये तो फिर सर वो कंसर्न ਜਿਹੜੇ ਐਗਜ਼ੀਕਿਊਟਿਵ ਇੰਜੀਨੀਅਰਸ ਹਨ, ਉਹਨਾਂ ਨੂੰ ਪਤਾ ਹੋਏਗਾ ਸਰ।
ਸਰ, ਮੈਂ ਤੇਜਿੰਦਰਪਾਲ ਸਿੰਘ ਬੋਲ ਰਿਹਾ ਨਿਊਜ਼ ਮੀਡੀਆ ਤੋਂ।
ਜੀ ਜੀ
ਸਿਰਫ ਇਹ ਇਨਫੋਰਮੇਸ਼ਨ ਲੈਣੀ ਸੀ ਤੁਹਾਡੇ ਕੋਲੋਂ, ਤੁਹਾਡੀ ਕਾਲ ਰਿਕਾਰਡ ਤੇ ਵੀ ਹੈ, ਤੋ ਇਸ ਕਰਕੇ ਅਸੀਂ ਤੁਹਾਨੂੰ ਇਹ ਇਨਫੋਰਮੇਸ਼ਨ ਪੁੱਛੀ ਕਿਉਂਕਿ ਅਸੀਂ ਐਸਸੀ ਐਸਸੀ ਆਫਿਸ ਫੋਨ ਕੀਤਾ ਸੀ ਔਰ ਉਹਨਾਂ ਨੇ ਕਿਹਾ ਕਿ ਚੀਫ ਇੰਜੀਨੀਅਰ ਆਫਿਸ ਤੋਂ ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲੋਂ ਪਤਾ ਚੱਲੇਗਾ, ਉਹਨਾਂ ਨੇ ਤੁਹਾਡਾ ਨੰਬਰ ਦਿੱਤਾ ਸੀ।
ਜੀ। ਸਰ, ਮੇਰੀ ਗੱਲ ਸੁਣ ਲਿਓ, ਸਾਨੂੰ ਸਰ ਇਹ ਕੋਈ ਖਬਰ ਨਹੀਂ ਹੁੰਦੀ। ਅਸਲ ਸਾਡਾ ਕੰਮ ਹੁੰਦਾ ਸਰ ਆਰਡਰ ਕੱਢਣੇ।
ਅੱਛਾ, ਤੁਹਾਡਾ ਕੰਮ ਹੁੰਦਾ ਆਰਡਰ ਕੱਢ ਦੇਣਾ ਬਸ।
ਆਰਡਰ ਅਸੀਂ Transfer ਕਰ ਦਿੱਤੀ ਹੈ, ਉੱਪਰੋਂ ਅਸਾਂ ਸਾਨੂੰ ਇੰਸਟਰਕਸ਼ਨ ਸੀ ਕਿ ਵੀ Transfer ਕਰ ਦਿਓ। ਅਸੀਂ ਸਰ ਟ੍ਰਾਂਸਫਰਾਂ ਕਰ ਦਿੱਤੀਆਂ।
ਠੀਕ ਹੈ, ਠੀਕ ਹੈ,
ਹੁਣ ਇਹ ਜਿਹੜਾ ਇੰਪਲੀਮੈਂਟੇਸ਼ਨ ਜਿਸ ਵੇਲੇ ਤੱਕ ਨਾ ਸਾਡੇ ਕੋਲ ਉਧਰੋਂ ਰਿਕਾਰਡ ਆਵੇਗਾ, ਉਹ ਆਖਣਗੇ ਕਿ ਭਾਈ ਇੰਪਲੀਮੈਂਟ ਅਸੀਂ ਕਰ ਦਿੱਤਾ, ਭਾਈ ਅਸੀਂ ਰਿਲੀਵ ਕਰ ਦਿੱਤੇ ਬੰਦੇ। ਅਸਾਂ ਲਿਖ ਦਿੱਤਾ ਸਰ ਕਿ ਵਿਦ ਇਮੀਡੀਏਟ ਇਫੈਕਟ, ਉਹਦੇ ਵਿੱਚੋਂ ਕੋਈ ਟਾਈਮ ਨਹੀਂ, ਮਤਲਬ ਅਸਾਂ ਆਖਿਆ ਭਾਈ ਇਮੀਡੀਏਟ ਇਫੈਕਟ ਜਦੋਂ ਅਸਾਂ ਕੱਢ ਦਿੱਤਾ ਚਲੋ ਦਾ ਲਾਗੂ ਹੋਈ ਹੈ।
ਠੀਕ ਹੈ, ਠੀਕ ਹੈ। ਮਤਲਬ ਤੁਹਾਡਾ ਕੰਮ ਖਤਮ ਹੋ ਗਿਆ, ਹੁਣ ਅੱਗੇ ਜਿਹੜੇ ਐਕਸੀਅਨਸ ਜਾਂ ਠੀਕ ਹੈ, ਠੀਕ ਹੈ ਸਰ, ਠੀਕ ਹੈ।
ਅੱਗੇ ਜਿਹੜੇ ਕੰਸਰਨਡ ਐਕਸੀਅਨਸ ਹਨ ਸਰ, ਬਿਲਕੁਲ ਬਿਲਕੁਲ ਸਰ।
ਤਾਂ ਅਸੀਂ ਕਿੱਥੋਂ ਪਤਾ ਕਰੀਏ ਫਿਰ ਇਹ ਕਿ ਆਰਡਰ ਇੰਪਲੀਮੈਂਟ ਹੋਇਆ ਜਾਂ ਨਹੀਂ, ਐਕਸੀਅਨਸ ਕੋਲੋਂ ਜਾਂ
ਜੀ ਸਰ, ਹੁਣ ਐਕਸੀਅਨ ਕੋਲ? ਹਾਂ ਬਿਲਕੁਲ ਸਰ, ਐਕਸੀਅਨ ਨੂੰ ਫੋਨ ਕਰ ਲਿਓ ਸਰ।
ਐਕਸੀਅਨਸ ਦੇ ਕੋਲੋਂ?
ਬਿਲਕੁਲ ਸਰ, ਐਕਸੀਅਨ ਕੋਲ।
ਠੀਕ ਹੈ ਸਰ, ਕੋਈ ਐਕਸੀਅਨਸ ਜਿਹੜੇ ਨੰਬਰ ਮਿਲ ਸਕਦੇ ਨੇ ਸਾਨੂੰ ਉਹਨਾਂ ਦੇ?
ਸਰ, ਹੁਣ ਥੋੜੀ ਦੇਰ ਬਾਅਦ ਮੈਂ ਜਨਾਬ ਨੂੰ ਵੀ ਫੋਨ ਕਰਨਾ ਤੇ ਕਿਸੇ ਕੋਲੋਂ ਲੈ ਕੇ ਦੇ ਦੇਣਾ ਸਰ।
ਕੋਈ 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 ਇੱਕ ਐਕਸੀਅਨ ਸਰ ਦਾ ਨੰਬਰ, ਕੋਈ ਇੱਕ ਐਕਸੀਅਨ ਸਾਹਿਬ ਦਾ ਨੰਬਰ ਦੇ ਦਿਓ ਤੁਸੀਂ, ਬਾਕੀ ਅਸੀਂ ਕਰ ਲਾਂਗੇ।
ਸਰ, ਕਿਸੇ ਕੋਲੋਂ ਮੈਂ ਵੀ ਲਿਆਵਾਂਗਾ ਤਾਂ ਜਨਾਬ ਨੂੰ ਦੇ ਦੇਵਾਂਗਾ ਸਰ।
ਕਿੰਨੀ ਦੇਰ ਤੱਕ ਦਿਓਗੇ?
ਬਸ ਥੋੜੀ ਦੇਰ ਵਿੱਚ ਦੇਵਾਂਗਾ ਸਰ, ਕਿਸੇ ਦਾ ਕਿਸੇ ਦਾ ਤਾਂ ਮੈਂ ਲੈ ਲਵਾਂਗਾ।
ਹਾਂ, ਥੋੜ੍ਹਾ ਜਲਦੀ ਦੇ ਦਿਓ।
ਠੀਕ ਸਰ।
ਠੀਕ ਹੈ ਸਰ, ਠੀਕ ਹੈ, ਓਕੇ ਜੀ, ਧੰਨਵਾਦ ਜੀ।
ਹੈਲੋ।
ਅਸ਼ੋਕ ਜੀ ਬੋਲ ਰਹੇ?
ਹਾਂਜੀ।
ਅਸ਼ੋਕ ਸਰ, ਮੈਂ ਤੇਜਿੰਦਰਪਾਲ ਸਿੰਘ ਬੋਲ ਰਿਹਾ ਮੀਡੀਆ ਤੋਂ।
ਹਾਂਜੀ ਹਾਂਜੀ।
ਸਰ, ਇੱਕ ਆਰਡਰ ਨਿਕਲਿਆ ਹੋਇਆ ਬਾਰਾਂ ਸੱਤ ਚੌਵੀ ਦਾ, Transfer and adjustment of officials of J K P D C L Jammu province.
ਹੂੰ
Hopefully copy ਤੁਹਾਡੇ ਕੋਲ ਵੀ ਆਈ ਹੋਈ ਹੈ ਇੱਕ।
ਹੂੰ ਸਰ ਕਿਹੜਾ
ਤੋ ਸਰ, ਇਹ ਇੱਕ ਮਹੀਨਾ ਤੇ ਇੱਕ ਦਿਨ ਹੋ ਗਿਆ, ਇਹ ਇੰਪਲੀਮੈਂਟ ਹੋਇਆ ਹਜੇ ਜਾਂ ਨਹੀਂ?
ਕਿ- ਕਿਸ ਬੰਦੇ ਦਾ ਸਰ?
ਹਾਂਜੀ
ਇੰਪਲੀਮੈਂਟ ਹੋ ਗਿਆ ਹੋਣਾ।
ਸਰ, ਲੇਕਿਨ ਸਾਨੂੰ ਜੋ ਇਨਫੋਰਮੇਸ਼ਨ ਮਿਲੀ ਹੈ ਹਜੇ ਤੱਕ ਇੰਪਲੀਮੈਂਟ ਨਹੀਂ ਹੋਇਆ।
ਸਰ, ਕੋਈ ਬੰਦਾ ਜੁਆਇਨ ਨਹੀਂ ਕਰੇਗਾ ਤੇ ਮੈਂ ਕਿਸ ਤਰ੍ਹਾਂ ਕਰਾਂਗਾ ਉਹਦੇ 'ਚ? ਦੇਖੋ ਨਾ,
ਜੀ ਜੀ।
ਦੇਖੋ, ਅਗਰ ਆਰਡਰ ਹੋ ਗਿਆ ਤੇ ਇੰਪਲੀਮੈਂਟ ਹੋ ਗਿਆ ਹੋਗਾ। ਆਰਡਰ ਨਿਕਲੇਗਾ ਕਿੱਥੋਂ ਹੈ?
ਆਰਡਰ ਸਰ ਨਿਕਲਿਆ ਹੋਇਆ ਹੈ ਤੁਹਾਡੇ ਚੀਫ ਇੰਜੀਨੀਅਰ ਆਫਿਸ ਡਿਸਟ੍ਰੀਬਿਊਸ਼ਨ।
ਅੱਛਾ,
ਜੀ ਜੀ, ਕਾਪੀ ਟੂ ਕਠੂਆ ਔਰ jammu ਐਕਸੀਅਨਸ, J K P D C L M D ਔਰ ਐਸਸੀ ਸਰ।
ਕੋਈ ਗੱਲ ਨਹੀਂ, ਦ- ਦੱਸੋ ਨਾ ਕਿਸ ਦਾ ਆਰਡਰ ਇੰਪਲੀਮੈਂਟ ਨਹੀਂ ਹੋਏਗਾ?
ਸਰ, ਇਹ ਆਰਡਰ ਜਿਹੜਾ ਹੈ ਇਹ ਇੱਕ ਸੌ ਉਣੰਜਾ ਜਿਹੜੇ ਆਫੀਸ਼ੀਅਲਸ ਹਨ ਫੋਰਥ ਕਲਾਸ ਔਰ ਜਿਹੜੇ ਦੂਸਰੇ ਨੇ ਆਪਣਾ Technician IV ਔਰ Technician III, ਇਹਨਾਂ ਦਾ ਇਹ ਆਰਡਰ ਹੋਇਆ ਹੈ ਬਾਰਾਂ ਸੱਤ ਦੋ ਹਜ਼ਾਰ ਚੌਵੀ ਦਾ।
ਹਾਂ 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 ਹਾਂ
ਤੋ ਇਹ ਹਜੇ ਤੱਕ ਮਤਲਬ ਅ, ਕਿਉਂਕਿ ਅਸੀਂ ਜੋ ਚੀਫ ਇੰਜੀਨੀਅਰ ਆਫਿਸ ਕਾਲ ਕੀਤੀ ਸੀ, ਉੱਥੇ ਦੇ ਹੈੱਡ ਕਲਰਕ ਨੇ ਦੱਸਿਆ ਕਿ ਅਸੀਂ ਇੱਥੋਂ ਆਰਡਰ ਕੱਢ ਦਿੰਦੇ ਹਾਂ, ਅੱਗੇ ਐਕਸੀਅਨਸ ਦਾ ਕੰਮ ਹੁੰਦਾ ਹੈ ਉਹਨੂੰ ਇੰਪਲੀਮੈਂਟ ਕਰਨਾ।
ਹਾਂ ਹਾਂ
ਤੁਹਾਡੇ ਕੋਲ ਇਹ ਆਰਡਰ ਆਇਆ ਕਿ ਨਹੀਂ ਆਇਆ?
ਸਰ, ਮੈਨੂੰ ਇਸ ਲਈ ਮੈਂ ਇਸ ਮੀਟਿੰਗ ਮੈਂ ਬਾਹਰ ਹੀ ਹਾਂ, ਫੀਲਡ 'ਚ ਹਾਂ, ਮੈਨੂੰ ਆਰਡਰ ਰੈਡੀਲੀ ਅਵੇਲੇਬਲ ਨਹੀਂ ਮੇਰੇ ਕੋਲ ਇਸ ਲਈ।
ਓਕੇ।
ਅ, ਜ਼ੁਬਾਨ ਜ਼ਬਾਨੀ ਮੈਨੂੰ ਯਾਦ ਨਹੀਂ ਆਰਡਰ ਦੇ ਬਾਰੇ।
ਸਰ, ਆਰਡਰ ਨੰਬਰ Order number C J A D M oblique eighty four of two zero two four.
ਉਹ ਅੱਛਾ, ਕਿ- ਕਿਸ ਸਪੈਸੀਫਿਕ ਕਿਸ ਬੰਦੇ ਦਾ?
Sir, one forty-nine officials ਨੇ।
ਹਾਂ, ਹੋ ਗਿਆ ਹੋਣਾ ਨਾ ਸਰ, ਹੋ ਗਿਆ ਹੋਣਾ।
ਸਰ, ਹੋ ਨਹੀਂ ਗਿਆ, ਐਕਚੁਅਲੀ ਵਿੱਚ ਨਹੀਂ ਹੋਇਆ ਤਾਂ ਇਸੇ ਕਰਕੇ ਅਸੀਂ ਤੁਹਾਨੂੰ ਕਨਫਰਮ ਕਰਨਾ ਚਾਹੁੰਦੇ ਹਾਂ। ਤੁਸੀਂ ਦੱਸੋ, ਹੋਇਆ ਕਿ ਨਹੀਂ ਹੋਇਆ?
ਇਹ ਹੋ ਗਿਆ ਨਾ ਉਹਦਾ।
ਹੋ ਗਿਆ
ਅਗਰ ਜ- ਹੋ ਗਿਆ ਤਾਂ ਹੋਣਾ ਮੈਂ।
ਕਦੋਂ ਹੋਇਆ ਸੀ ਸਰ? ਕੋਈ-
ਚੀਫ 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 ਦਾ ਆਰਡਰ ਇੰਪਲੀਮੈਂਟ ਹੋ ਹੀ ਜਾਂਦੇ ਨਾ, ਉਹ ਕਿਉਂ ਨਹੀਂ ਹੋਏਗਾ, ਦੱਸੋ?
ਅਹ ਨਹੀਂ ਨਹੀਂ, ਇਹ ਸਾਨੂੰ ਨਹੀਂ ਪਤਾ ਕਿ ਕਿਉਂ ਨਹੀਂ ਹੋਏਗਾ। ਅਸੀਂ ਤੁਹਾਨੂੰ ਪੁੱਛ ਰਹੇ ਹਾਂ ਕਿ ਹੋਇਆ ਹੈ ਜਾਂ ਨਹੀਂ ਹੋਇਆ, Transfer ਹੋਈਆਂ ਨੇ ਕਿ ਨਹੀਂ ਹੋਈਆਂ ਨੇ?
ਗਿਆ, ਹੋ ਗਿਆ। ਸਰ, ਉਹ ਮੈਨੂੰ ਜ਼ਬਾਨੀ, ਦੇਖੋ, ਚੀਫ ਦਾ ਜਿਹੜਾ ਆਰਡਰ ਨਿਕਲਦਾ ਉਹ ਇੰਪਲੀਮੈਂਟ ਹੋ ਗਿਆ ਦਾ।
ਹੋ ਗਿਆ।
ਹਾਂ ਹਾਂ ਜਿਹੜਾ ਵੀ ਆਰਡਰ ਨਿਕਲਦਾ ਹੋਣਾ ਹੀ ਹੋਣਾ ਹੁੰਦਾ that-
ਅਹ ਤੇ ਸਰ, ਇਹ ਕਦੋਂ ਹੋਇਆ ਇੰਪਲੀਮੈਂਟ ਤੁਹਾਡੇ, ਕਿਉਂਕਿ ਤੁਹਾਡੇ ਕੰਸਰਨ ਦੇ ਵਿੱਚ ਹੈ ਨਾ ਇਹ ਆਰਡਰ?
ਹਾਂ, ਦੇਖੋ, ਫਾਰ ਫਾਰ ਐਗਜ਼ਾਮਪਲ ਜਿਹੜਾ ਬੰਦਾ ਕੋਈ ਆ ਰਿਹਾ, ਕੋਈ ਜਾ ਰਿਹਾ ਕਿਸੇ ਜਗ੍ਹਾ, ਅਹ, ਉਹ ਬੰਦਾ ਜੁਆਇਨ ਨਹੀਂ ਕਰੇਗਾ, ਉਹ ਇਸ ਲਈ ਜੁਆਇਨ ਕਰੇਗਾ ਤਾਂ ਹੀ ਹੋਏਗਾ।
Sir, what one hundred forty-nine officials are there, but still nobody was transferred till date, I think.
ਠੀਕ, ਠੀਕ, ਠੀਕ। ਫਿਰ ਫਿਰ ਤੁਸੀਂ ਚੀਫ ਆਫਿਸ ਤੋਂ ਪੁੱਛੋ ਉਹਨਾਂ।
Sir, chief office ਤੋਂ ਪੁੱਛਿਆ, ਉਹਨਾਂ ਦੇ ਹੈੱਡ ਕਲਰਕ ਨੇ ਜਿਹੜੇ, ਉਹਨਾਂ ਨੇ ਕਿਹਾ ਕਿ ਐਕਸੀਅਨ ਸਰ ਜਿਹੜੇ ਵੀ ਹਨ, ਉਹਨਾਂ ਨੂੰ ਪੁੱਛੋ।
ਠੀਕ ਹੈ, ਠੀਕ ਹੈ। ਨਹੀਂ, ਜਿਹੜਾ ਚੀਫ ਦਾ ਆਰਡਰ ਅਗਰ ਆਊਟ ਹੋਏਗਾ ਤਾਂ ਉਹ ਇੰਪਲੀਮੈਂਟ ਹੁੰਦਾ ਹੀ ਹੁੰਦਾ ਸਰ।
ਇੰਪਲੀਮੈਂਟ ਹੁੰਦਾ ਹੀ ਹੁੰਦਾ ਹੈ। ਮਤਲਬ ਹੋ ਚੁੱਕਿਆ ਹੈ, ਤਾਂ ਆਫੀਸ਼ੀਅਲਸ ਫਿਰ ਹਜੇ ਤੱਕ ਉਹਨਾਂ ਹੀ ਆਫਿਸਿਸ ਦੇ ਵਿੱਚ ਹੀ ਕਿਉਂ ਕੰਮ ਕਰ ਰਹੇ ਨੇ?
Person you are speaking with has put your call on hold.
Hello.
Hello.
Janak Raj ji ਬੋਲ ਰਹੇ, ਐਕਸੀਅਨ ਸਰ?
ਜੀ।
ਡਿਵੀਜ਼ਨ ਤਿੰਨ।
ਜੀ।
ਸਰ, ਮੈਂ ਅ, ਤੇਜਿੰਦਰਪਾਲ ਸਿੰਘ ਬੋਲ ਰਿਹਾ।
ਜੀ।
ਅ, ਇੱਕ ਆਰਡਰ ਨਿਕਲਿਆ ਹੋਇਆ ਹੈ ਬਾਰਾਂ ਸੱਤ ਦੋ ਹਜ਼ਾਰ ਚੌਵੀ ਦਾ,
ਹੂੰ
Order number eighty-four of two thousand twenty-four, Office of the Chief Engineer Distribution.
ਹੂੰ
So transfers, adjustment of official of J K P D C L, J P D C L Jammu province.
ਹੂੰ
Sir, ਇਹਦੀ ਕਾਪੀ ਤੁਹਾਡੇ ਕੋਲ ਆਈ ਹੋਣੀ ਹੈ।
ਹੂੰ ਆਈ ਹੋਣੀ ਜੀ।
ਹਾਂ ਸਰ, ਮੈਂ ਮੀਡੀਆ ਤੋਂ ਬੋਲ ਰਿਹਾ, ਤੁਹਾਡੀ ਕਾਲ ਰਿਕਾਰਡ ਤੇ ਹੈ।
ਹੂੰ
ਸਰ, ਇਹ ਆਰਡਰ ਇੰਪਲੀਮੈਂਟ ਹੋਇਆ ਜਾਂ ਨਹੀਂ ਹੋਇਆ?
ਅਹ ਇੱਕ ਤੇ Transfer ORDER ਜਿਹੜਾ ਜਿਹਨੇ ਜੁਆਇਨ ਕੀਤੇ ਦਾ, ਉਹ ਤੇ ਆ ਜਾਏ ਹੋਣੇ ਨਾ, ਤੇ ਉਹਨਾਂ ਦਾ ਤੇ ਇੰਪਲੀਮੈਂਟ ਹੋ ਜਾਣਾ ਜਿਹੜਾ।
ਨਹੀਂ sir, order number C E J A D M oblique eighty four of two zero two four, ਇਹਦੇ ਚ ਲਿਖਿਆ ਹੋਇਆ ਹੈ ਕਿ Technician three, Technician four and Class fourth ਜਿਹੜੇ ਆਫੀਸ਼ੀਅਲਸ ਨੇ, ਇਹਨਾਂ ਦਾ hereby made with immediate effect।
ਹੂੰ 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 ਹੂੰ
ਤੋ ਸਰ, ਇੱਕ ਮਹੀਨੇ ਤੋਂ ਉੱਪਰ ਹੋ ਗਿਆ ਹੈ, ਤੋ ਅਸੀਂ ਸਿਰਫ ਇਹ ਕਨਫਰਮ ਕਰਨਾ ਚਾਹੁੰਦੇ ਸੀ ਕਿ ਤੁਹਾਡੇ ਐਂਡ ਤੋਂ ਆਰਡਰ ਇੰਪਲੀਮੈਂਟ।
ਹੂੰ ਹੂੰ ਦੇਖੋ ਨਾ, ਮੇਰੇ ਕੋਲ ਮੇਰੇ ਕੋਲ ਤੇ ਜਿਹੜੇ ਬੰਦੇ Transfer ਹੋਏ ਦੇ ਹੋਣ, ਜਦ ਤੱਕ ਉਹਨਾਂ ਦੀ ਰਿਪਲੇਸਮੈਂਟ ਨਹੀਂ ਆਏਗੀ ਤੇ ਮੈਂ ਤੇ ਰਿਲੀਵ ਨਹੀਂ ਕਰਾਂਗਾ। ਮੈਂ ਤੇ ਲੈਟਰ ਲਿਖੀ ਦੀ ਹੈ।
ਹੂੰ ਹੂੰ
ਠੀਕ ਹੈ ਨਾ? ਕਿਉਂਕਿ ਸਟਾਫ ਦੀ ਸ਼ਾਰਟੇਜ ਹੈ ਤੇ ਅ, ਮੈਂ ਮੇਰੇ ਕੋਲ ਆਏ ਨਹੀਂ ਬੰਦੇ ਤੇ ਮੈਂ ਰਿਲੀਵ ਨਹੀਂ ਕੀਤੇ।
ਹੂੰ ਕਿਉਂਕਿ ਇਹਦੇ ਵਿੱਚ ਮੈਕਸਿਮਮ ਜਿਹੜੇ ਨੇ jammu ਦੇ ਹੀ ਹਨ ਬੱਚ- ਬੰਦੇ।
ਜੀ ਜੀ।
ਤੋ jammu ਦੀ ਡਿਵੀਜ਼ਨ ਇੱਕ, ਦੋ, ਤਿੰਨ ਜਿਹੜੇ ਵੀ ਹੈਗੇ ਤੁਹਾਡੀਆਂ, ਤੇ ਇਹਦੇ ਵਿੱਚੋਂ ਇੰਟਰਚੇਂਜ ਕਰਦੇ ਆ ਕੋਈ ਇੰਨਾ ਟਾਈਮ ਲੱਗਦਾ ਹੈ ਆਰਡਰ ਨੂੰ ਇੰਪਲੀਮੈਂਟ ਕਰਦੇ ਜਾਂ ਕੀ ਹੈ?
ਨਹੀਂ, ਬਟ ਜਦ ਤੱਕ ਸਟਾਫ ਨਹੀਂ ਆਏਗਾ ਤਾਂ ਕਿਸ ਤਰ੍ਹਾਂ ਕਰਾਂਗੇ ਰਿਲੀਵ? ਮੇਰੇ ਕੋਲ ਪਹਿਲੇ ਆਉਣਗੇ ਤੇ ਮੈਂ ਉਹਨਾਂ ਨੂੰ ਅਹ, ਆਪਣੀ ਜਗ੍ਹਾ ਲਗਾਵਾਂਗਾ।
ਮਤਲਬ ਤੁਹਾਡੇ ਐਂਡ ਤੇ ਹਜੇ ਇੰਪਲੀਮੈਂਟ ਨਹੀਂ ਹੋਇਆ?
ਆ, ਮੇਰੇ ਐਂਡ ਤੇ ਨਹੀਂ।
ਤੁਹਾਡੇ ਐਂਡ ਤੇ ਨਹੀਂ ਹੋਇਆ।
ਮੇਰੇ ਕੋਲ ਸਟਾਫ ਨਹੀਂ ਹੈ, ਜਦ ਤੱਕ ਆਏਗਾ ਨਹੀਂ ਤੇ ਮੈਂ ਨਹੀਂ ਕਰਾਂਗਾ।
ਹਮ, ਕਦੋਂ ਤੱਕ ਹੋਣ ਦੀ ਉਮੀਦ ਹੈ ਸਰ?
ਜਿੱਲੇ ਮੇਰੇ ਕੋਲ ਆ ਜਾਏਗਾ ਸਟਾਫ ਉਹ ਰਿਪਲੇਸ,
ਜਦੋਂ ਤੁਹਾਡੇ ਕੋਲ ਸਟਾਫ ਆਏਗਾ, ਉਦੋਂ ਤੁਸੀਂ ਕਰੋਗੇ?
ਹਾਂ, ਜਿੱਲੇ ਰਿਪਲੇਸਮੈਂਟ ਆ ਜਾਏਗੀ ਮੈਂ ਕਰ ਦਿਆਂਗਾ।
ਠੀਕ ਹੈ sir, thank you, thank you, thank you.